ਲੈ ਕੇ ਜਾਣਾ ਹੈ। ਮੇਰੀ ਸ਼ੁਭ ਇੱਛਾਵਾਂ ਪ੍ਰਾਇਮਰੀ ਸਕੂਲ ਨੂੰ, ਮਿਡਲ ਸਕੂਲ ਨੂੰ। ਜਿੰਨੇ ਵੀ ਅਧਿਆਪਕ, ਆਫੀਸਰਸ ਸਟੇਜ ਤੇ ਸੁਸ਼ੋਭਿਤ ਨੇ, ਸਾਰੀ ਗੱਲ ਤੁਹਾਨੂੰ ਪਹਿਲਾਂ ਹੀ ਦੱਸ ਦਿੱਤੀ ਹੈ। ਬੀਪੀਓ ਸਰ ਨੇ ਵੀ ਸਾਰਾ ਉਹਨਾਂ ਨੇ ਦੱਸਤਾ, ਪਰ ਮੈਂ ਕੁਝ ਗੱਲਾਂ, ਕੁਝ ਇਹੋ ਜਿਹੀਆਂ ਗੱਲਾਂ ਕਰਨਾ ਚਾਹੂੰਗਾ ਜੋ ਵਿਦਿਆਰਥੀ ਦੇ ਕੰਮ ਦੀਆਂ ਹੋਣ, ਕਿਉਂਕਿ ਆਪਾਂ ਨੂੰ ਇਸ ਵਾਰ ਜਿਹੜੇ ਸ਼ਾਰਟ ਨੋਟਿਸ ਦੇ ਉੱਪਰ 7 ਵਜੇ
ਇੱਕ ਮਿੰਟ।
ਓਕੇ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆ ਜਾਓ ਮੈਡਮ। ਸਤਿ ਸ੍ਰੀ ਅਕਾਲ। ਮੈਡਮ ਇੱਧਰ ਆ ਜਾਓ। ਪਿੱਛੇ ਮੈਡਮ ਆਓ।
ਲੰਬਾ ਬਹੁਤ ਆ ਉੱਥੇ।
ਗੁਰਪ੍ਰੀਤ ਦੇ ਪਿੱਛੇ। ਗੁਰਪ੍ਰੀਤ ਦੇ ਪਿੱਛੇ।
ਅੱਛਾ, ਕੀ ਕਹਿੰਦੇ ਨੇ? ਹਾਂ।
ਜਿਹੜੇ ਟੀਚਰ ਭਰਤੀ ਹੋਏ ਸੀਗੇ, ਚੁਣੇ ਹੋਏ ਨੁਮਾਇੰਦੇ। ਬੇਟਾ, ਇੱਕ ਅੱਜ ਬਹੁਤ ਜ਼ਿਆਦਾ ਭਾਗਾਂ ਵਾਲਾ ਦਿਨ ਹੈ। ਅਕਸਰ ਹੀ ਆਪਾਂ ਚਿਲਡਰਨ ਡੇ ਲੰਘ ਕੇ ਗਿਆ ਸੀ 14 ਨਵੰਬਰ ਨੂੰ, ਅੱਜ ਇੰਟਰਨੈਸ਼ਨਲ ਚਿਲਡਰਨ ਡੇ। ਇਹ ਸਬੱਬ ਬਣਿਆ ਕਿ ਅੱਜ ਆਪਾਂ ਦੋਨੋਂ ਇਤਿਹਾਸ ਬਾਰੇ ਬੱਚਾ ਬੱਚਾ ਜਾਣੂ ਹੈ, ਬਜ਼ੁਰਗ ਜਾਣੂ ਹੈ, ਅਧਿਆਪਕ, ਸਟਾਫ ਸਾਰਾ। ਨੋਡਲ ਆਫੀਸਰ ਦਾ ਹੁਣ ਸੰਗਰੂਰ ਜ਼ਿਲ੍ਹਾ ਸੱਤ ਅੱਠ ਬਲਾਕਾਂ ਦੇ ਵਿੱਚ ਵੰਡਿਆ ਹੋਇਆ ਹੈ। ਜਿਵੇਂ ਅਸੀਂ ਸੰਗਰੂਰ 1, ਸੰਗਰੂਰ 2, ਲਹਿਰਾ, ਸੁਨਾਮ 1, ਸੁਨਾਮ 2। ਤਾਂ ਉਹਨਾਂ ਦੇ ਆਫੀਸਰ ਨੇ ਉਹ ਮਿਸਟਰ ਕੁਲਵੀਰ ਸਰ। ਕੁਲਵੀਰ ਸਰ ਇੱਕ ਬਹੁਤ ਉੱਚੀ ਸ਼ਖਸੀਅਤ ਨੇ। ਵਿੱਦਿਆ ਦੇ ਖੇਤਰ 'ਚ ਇਹਨਾਂ ਦੀ ਬਹੁਤ ਜ਼ਿਆਦਾ ਉਪਲਬਧੀਆਂ ਨੇ। ਮੈਨੂੰ ਲੱਗਦਾ ਲਾਸਟ ਦਾ ਆਲੂ ਦੀ ਇਸ ਪਵਿੱਤਰ ਧਰਤੀ ਤੇ ਜੀ ਆਇਆਂ ਨੂੰ ਸਰ, ਹੱਥ ਜੋੜ ਕੇ। ਬਹੁਤ ਆਉਣ ਵਾਲੇ ਦਿਨਾਂ 'ਚ ਇਹ ਅੱਛੇ ਇੱਕ ਆਪ ਦੇ ਲੀਡਰ ਨੇ, ਪਰ ਮੈਂ ਕਦੀ ਵੀ ਇਹਨਾਂ ਨੂੰ ਲੀਡਰ ਦੇ ਤੌਰ ਤੇ ਨਹੀਂ ਦੇਖਿਆ। ਜਿਵੇਂ ਕਿ ਬੀਪੀਓ ਸਰ ਨੇ ਹਮੇਸ਼ਾ ਇੱਕ ਗੱਲ ਬਹੁਤ ਸੋਹਣੀ ਕਹੀ ਕਿ ਹਮੇਸ਼ਾ ਇੱਕੋ ਗੱਲ ਪੁੱਛਦੇ ਨੇ, ਕੀ ਸਮੱਸਿਆ ਹੈ, ਕੋਈ ਸਮੱਸਿਆ ਹੈ, ਕੋਈ ਪ੍ਰੋਬਲਮ ਹੈ, ਤਾਂ ਕਿ ਇਹਨੂੰ ਰਿਜ਼ੋਲਵ ਵੀ ਇਹ ਉਪਰਾਲਾ ਜ਼ਰੂਰ ਕਰਨ ਵੀ ਬੱਚਿਆਂ ਨੂੰ ਬੈਨੀਫਿਟ। ਤਾਂ ਮੈਂ ਆਸ ਕਰਦਾ ਕਿ ਹੁਣ ਵਿਦਿਆਰਥੀਆਂ ਦੀ ਇੱਕੋ ਇੱਕ ਰਿਸਪੌਂਸਿਬਿਲਟੀ ਹੈ, ਉਹਨਾਂ ਕੋਲ ਸਿਰਫ ਇੱਕੋ ਹੀ ਕੰਮ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਜਿਨ੍ਹਾਂ ਨੇ ਅੱਜ ਇਹ ਇੱਕ ਐਸੋਸੀਏਸ਼ਨ ਬਣਾਈ, ਜਿਨ੍ਹਾਂ ਨੇ ਸਾਨੂੰ ਟੀਚਰਾਂ ਨੂੰ ਵੀ ਇੰਡੀਪੈਂਡੈਂਟ।
ਬੱਚਿਆਂ ਦੇ ਆਉਣ ਜਾਣ ਦੇ ਲਈ ਕੋਈ ਸਹੂਲਤ ਨਹੀਂ ਹੈਗੀ ਤੇ ਬੱਸਾਂ ਦੇ ਰਾਹੀਂ ਬੱਚਿਆਂ ਨੂੰ ਭੇਜਣ ਦੇ ਲਈ।
ਮੈਂ ਬਸ ਹੁਣ ਲਾਸਟ
ਮੈਂਬਰਸ, ਸਟਾਫ ਮੈਂਬਰਸ ਤੇ ਬਹੁਤ ਹੀ ਪਿਆਰੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ
ਇਹ ਤੁਹਾਡੇ ਲਈ ਤਾਂ ਸਾਰਾ ਕੁਝ ਹੋ ਰਿਹਾ ਹੈ। ਯਾਦ ਨੂੰ ਤਾਜ਼ਾ ਰੱਖਣ ਲਈ ਇਹ ਉਹਨਾਂ ਦੀ ਮਿਹਨਤ ਚੋਂ ਹੀ ਤੁਸੀਂ ਵੀ ਬਹੁਤ ਕੁਝ ਇਸੇ ਸਕੂਲ ਚੋਂ ਹਾਸਲ ਕਰ ਸਕਦੇ ਹੋ। ਇੱਥੋਂ ਤੁਸੀਂ ਵੀ ਦੋ ਦੋ ਪੈਨਸ਼ਨਾਂ, ਤੁਸੀਂ ਵੀ ਉਹ ਪੜ੍ਹਾ ਲੈਣਗੇ। ਸਾਡਾ ਨੌਜਵਾਨ ਮੁੰਡਾ ਗਗਨ ਬੈਠਾ ਹੈ।
ਦੇਖਤੇ ਦੋਨੋਂ ਫੋਟੋ।
ਸਰ ਨੇ ਤਾਂ ਸਾਡੇ ਨਾਲ ਵਾਅਦਾ।
ਸ੍ਰੀ ਗੋਪਾਲ, ਟੀਚਰ ਸਾਹਿਬਾਨ, ਨਗਰ ਦੀ ਪੰਚਾਇਤ, ਜਿਵੇਂ ਕਿ।